ਘਰ ਦੇ ਵਿੱਚੋਂ ਸਹੁਰੇ ਅਤੇ ਪਤੀ ਦੇ ਜਾਂਦੇ ਹੀ ਨੂੰਹ ਨੂੰ ਆਪਣੀ ਸੱਸ ਤੇ ਅਜਿਹਾ ਗੁੱਸਾ ਚੜ੍ਹਿਆ ਕਿ ਪਹਿਲਾਂ ਇਹ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਸਾਗ ਬਣਾਉਣ ਵਾਲੇ ਦਾਤਰ ਦੇ ਨਾਲ ਹੀ ਉਸ ਨੂੰ ਵੱਢ ਕੱਟ ਕੇ ਸੁੱਟ ਦਿੰਦੀ ਹੈ। ਬੇਹੱਦ ਹੀ ਦੁਖਦ ਘਟਨਾ ਵਾਪਰੀ ਹੈ, ਜਿੱਥੇ ਘਰੇਲੂ ਕਲੇਸ਼ ਦੇ ਚਲਦੇ ਨੌਂ ਸਾਲ ਤੋਂ ਜਿਹੜੀ ਸੱਸ ਦੇ ਨਾਲ ਇਹ ਨੂੰਹ ਰਹਿ ਰਹੀ ਸੀ, ਉਸੇ ਦੀ ਤੇਜ਼ਧਾਰ ਹਥਿਆਰਾਂ ਦੇ ਨਾਲ ਅੱਜ ਜਾਨ ਲੈ ਲਈ। ਲਹਿਰਾ ਗਾਗਾ ਦੇ ਨਜ਼ਦੀਕੀ ਪਿੰਡ ਲਹਿਲ ਕਲਾਂ ਤੋਂ ਦਿਲ ਦਹਿਲਾਉਣ ਵਾਲਾ ਇਹ ਸਾਰਾ ਮਾਮਲਾ ਸਾਹਮਣੇ ਆਇਆ। ਤੜਕਸਾਰ ਨੂੰਹ ਨੇ ਘਰੇਲੂ ਕਲੇਸ਼ ਦੇ ਕਾਰਨ ਹੀ ਆਪਣੀ ਸੱਸ ਦੀ ਜਾਨ ਲਈ ਹੈ। ਗੁਰਸੇਵਕ ਸਿੰਘ ਨੇ ਦੱਸਿਆ ਕਿ ਨੌਂ ਸਾਲ ਪਹਿਲਾਂ ਉਸਨੇ ਵਿਆਹ ਕਰਵਾਇਆ ਸੀ ਅਤੇ ਘਰ ਦੇ ਵਿੱਚ ਜਿਸ ਸਮੇਂ ਉਸ ਦੀ ਪਤਨੀ ਅਤੇ ਮਾਂ ਇਕੱਲੇ ਸੀ, ਦੋਹਾਂ ਦਾ ਝਗੜਾ ਹੋ ਗਿਆ। ਵੈਸੇ ਤਾਂ ਇਹ ਲੜਾਈ ਝਗੜਾ ਅਕਸਰ ਹੀ ਘਰ ਦੇ ਵਿੱਚ ਰਹਿੰਦਾ ਸੀ। ਇਸ ਦੇ ਚਲਦੇ ਹੋਏ ਹੀ ਹੁਣ ਨੂੰਹ ਨੇ ਆਪਣੀ ਸੱਸ ਨੂੰ ਖਤਮ ਕੀਤਾ ਹੈ। ਪੁਲਿਸ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਸਵੇਰੇ ਤੜਕਸਾਰ ਸੂਚਨਾ ਮਿਲੀ ਕਿ ਲਹਿਲ ਕਲਾਂ ਵਿਖੇ ਨੂੰਹ ਨੇ ਆਪਣੀ ਸੱਸ ਨੂੰ ਖਤਮ ਕੀਤਾ ਹੈ, ਜਿਸ ਦਾ ਨਾਮ ਭੂਰੀ ਕੌਰ ਹੈ। ਥਾਣਾ ਸਦਰ ਮੁਖੀ ਇੰਸਪੈਕਟਰ ਰਣਬੀਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਭੂਰੀ ਕੌਰ ਪਤਨੀ ਜ਼ਿਲ੍ਹੇ ਸਿੰਘ ਦੇ ਪੁੱਤਰ ਸੁੱਖਾ ਸਿੰਘ ਨੇ ਬਿਆਨਾਂ ਦੇ ਵਿੱਚ ਦੱਸਿਆ ਕਿ ਮੇਰੇ ਭਰਾ ਗੁਰਸੇਵਕ ਸਿੰਘ ਦਾ ਵਿਆਹ ਚੰਦਰਮੁਖੀ ਦੇ ਨਾਲ ਹੋਇਆ ਸੀ ਅਤੇ ਦੱਸ ਦਈਏ ਕਿ ਹੁਣ ਉਸ ਦਾ ਨਾਮ ਸੁਖਵਿੰਦਰ ਕੌਰ ਸੀ। ਬੀਤੇ ਨੌਂ ਸਾਲ ਤੋਂ ਇਹ ਵਿਆਹੇ ਹੋਏ ਸਨ ਅਤੇ ਘਰ ਦੇ ਵਿੱਚ ਦੋ ਬੱਚੇ ਵੀ ਸੀ। ਸਵੇਰੇ ਹੀ ਉਸ ਦੀ ਭਰਜਾਈ ਸੁਖਵਿੰਦਰ ਕੌਰ ਦੇ ਵੱਲੋਂ ਸੱਸ ਭੂਰੀ ਕੌਰ ਨੂੰ ਛੇ ਵਜੇ ਸੱਬਲ ਅਤੇ ਦਾਤਰ ਦੇ ਨਾਲ ਖਤਮ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਉਸ ਦੀ ਭਰਜਾਈ ਉਸ ਦੀ ਮਾਤਾ ਦੇ ਨਾਲ ਅਕਸਰ ਹੀ ਲੜਾਈ ਝਗੜਾ ਕਰਦੀ ਹੁੰਦੀ ਸੀ ਅਤੇ ਪਹਿਲਾਂ ਵੀ ਕਈ ਵਾਰ ਮਾਰਨ ਦੀ ਧਮਕੀ ਦੇ ਚੁੱਕੀ ਹੈ। ਅੱਜ ਇਸ ਦੇ ਚਲਦਿਆਂ ਹੀ ਉਸਨੇ ਉਸ ਦੀ ਜਾਨ ਲਈ ਹੈ। ਪਿੰਡ ਲਹਿਲ ਕਲਾਂ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿੰਜ ਇਸ ਔਰਤ ਨੇ ਆਪਣੀ ਸੱਸ ਦੀ ਜਾਨ ਲਈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਮੋਨਕ ਹਸਪਤਾਲ ਵਿਖੇ ਭੇਜ ਦਿੱਤਾ ਅਤੇ ਨਾਲ ਹੀ ਇਸ ਨੂੰਹ ਨੂੰ ਗ੍ਰਿਫਤਾਰ ਵੀ ਕਰ ਲਿਆ। ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ। ਅਗਲੀ ਕਾਰਵਾਈ ਕਰਦੇ ਹੋਏ ਪੁਲਿਸ ਦਾ ਕਹਿਣਾ ਸੀ ਕਿ ਪਰਿਵਾਰ ਨੂੰ ਇਨਸਾਫ ਜ਼ਰੂਰ ਦਿੱਤਾ ਜਾਵੇਗਾ।
ਕੀ ਨਾਮ ਹੈਗਾ, ਪਿੰਡ ਕਿਹੜਾ?
ਸੁੱਖਾ ਨਾਮ ਹੈ ਜੀ ਮੇਰਾ, ਪਿੰਡ ਵੱਡੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ, ਕਿਵੇਂ ਹੋਇਆ?
ਤੋ ਜੀ ਅਸੀਂ ਚਾਰ ਵਜੇ ਮੈਂ ਮੈਂ ਤੇ ਮੇਰੇ ਭਰਾ ਜੀ ਚਲੇ ਗਏ, ਪੱਠੇ ਤੇ ਚਲੇ ਗਏ ਜੀ।
ਹੂੰ। ਹੂੰ। ਹੂੰ।
ਉਦੋਂ ਬਾਅਦ ਅਸੀਂ ਛੇ ਕੁ ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਬਾਗੇ ਜੀ।
ਹੂੰ। ਹੂੰ।
ਤਾਂ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਰਜਾਈ ਨੇ, ਸੁਖਵਿੰਦਰ ਕੌਰ ਨੇ।
ਹੂੰ। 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 ਤੇ ਕੋਈ ਘਰੇ ਲੜਾਈ ਪੜਾਈ ਰਹਿੰਦੀ?
ਫਿਰ ਕੋਈ ਲੜੇ ਪੜੀ ਨਹੀਂ ਦੀ, ਹੱਥ ਨੇ ਸਾਰਿਆਂ ਨੇ ਰੋਟੀ ਪਕਾਈ ਹੈ, ਇਕੱਠਾ ਸਾਰਾ ਖਾਧਾ ਜੀ।
ਹੂੰ। ਹੂੰ।
ਕੋਈ ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ।
ਤੜਕੇ ਵੀ ਚਾਹ ਪੀ ਕੇ ਜੀ ਅ, ਅਸੀਂ ਤਾਂ ਥਾਲੀ ਬੁੜੀ ਵੀ ਕੋ- ਕੋਈ ਉਹ ਚੱਲ ਪਾਲਿਆ ਕਰਕੇ ਦੁਬਾਰੇ ਸੋ ਗਈ ਜੀ।
ਹੂੰ।
ਜਾਂਦੇ ਹੁੰਦੇ ਕਿ ਛੇ ਕੁ ਵਜੇ ਗਏ ਜੀ ਅਸੀਂ, ਮੌਤ ਹੋ ਗਈ ਹੋਈ ਪਈ ਜੀ ਜੀ।
ਕਿੰਨੇ ਕੁ ਸਾਲ ਹੋ ਗਏ ਤੇਰੇ ਭਰਾ ਦੇ ਵਿਆਹ ਨੂੰ?
ਉਹ ਹੋ ਗਏ ਜੀ ਨੌ ਸਾਲ ਹੋ ਗਏ ਜੀ।
ਹੂੰ।
ਕੋਈ ਜਾਂਦੇ ਸੀ ਵਧੀਆ ਰਹਿ ਜ- ਜਾਏ ਜਾਏ ਤੇ ਜੀ, ਵੀ ਮਹੀਨਾ ਮਹੀਨੇ ਲਾ ਕੇ ਵੀ ਆਏ ਨੇ, ਮੇਰੇ ਭਰਾ ਵੀ ਉਹ ਵੀ।
ਕਿੱਥੋਂ ਦੀ ਹੈ ਤੇਰੇ?
ਇਹ ਪਿਆ ਬਿਹਾਰ ਕੀ ਹੈ ਜੀ, ਰਾਂਚੀ ਦਾ ਵੀ।
ਅੱਛਾ। ਅੱਛਾ।
ਪਿੰਡ ਮੁੰਡ ਦਾ ਮੈਂ ਨਾਮ ਨਹੀਂ ਜਾਣਦਾ ਜੀ ਉਹਦਾ।
ਬੱਚੇ ਹੈਗੇ ਆ?
ਬੱਚਾ ਇੱਕ ਮੁੰਡਾ, ਇੱਕ ਇੱਕ ਕੁੜੀ ਹੈ ਜੀ ਵੱਡੀ ਛੇ ਸਾਲ ਕੀ, ਮੁੰਡਾ ਡੂਢ ਕੁ ਸਾਲ ਕਾ ਜੀ।
ਹੂੰ। ਹੂੰ। ਅੱਛਾ।
ਹਾਂਜੀ।
ਕੋਈ ਲੜਾਈ ਹੋਈ ਘਰੇ?
ਨ- ਨਾ ਜੀ, ਜਮੀ ਲੜਾਈ ਨਹੀਂ ਹੋਈ ਜੀ, ਵੀ ਬੇਕਾਰਨ ਨਹੀਂ ਤੇ ਜੀ ਸਭ ਲੜਾਈ ਹੁੰਦੀ ਹੈ ਘਰੇ ਰਹਿੰਦੇ ਜੀ ਅਸੀਂ।
ਅੱਛਾ।
ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ ਜੀ।
ਅੱਛਾ।
ਹਾਂਜੀ।
ਕਾਹਦੇ ਨਾਲ ਕੀਤੀ ਹੈ ਮੌਤ, ਕੀ ਮਾਰਿਆ?
ਇੱਕ ਇੱਕ ਦਾਤ ਹੈ ਜੀ, ਆਪਾਂ ਸਾਗ ਚੀਰਨ ਨਾਲ ਲੈ ਲੈਂਦੇ ਹਾਂ।
ਹੂੰ।
ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਦੇ।
ਕਿੱਥੇ ਮਰੀ ਹੋਈ?
ਇੱਥੇ ਮਾਰੀ ਜੀ, ਇੱਥੇ ਪੁੱਪੜੀ 'ਚ।
ਹੂੰ।
ਇੱਥੇ ਸੱਬਲ ਮਾਰੀ, ਸੱਬਲ ਮਾਰ ਕੇ ਫਿਰ ਉਹਨਾਂ ਨੇ ਦਾ- ਦਾ- ਦਾਤ ਚੱਕ ਲਿਆ।
ਅੱਛਾ।
ਕਿੱਥੇ ਲੱਗਿਆ ਦਾਤ, ਸਿਰ 'ਚ ਦਾਤ ਮਾਰਿਆ, ਕਿਤੇ ਗਲ 'ਚ ਮਾਰਿਆ, ਕਿਤੇ ਮਾਰਿਆ ਜੀ ਉਹਨੇ।
ਅੱਛਾ, ਕਈ ਵਾਰ ਕੀਤੇ ਹੋਏ?
ਹਾਂ, ਕਈ ਵਾਰ ਕੀਤੀਆਂ ਨੇ ਜੀ।
ਫਿਰ ਉਹ ਹਸਪਤਾਲ ਲੈ ਕੇ ਗਏ ਕਿ ਨਹੀਂ?
ਨਹੀਂ ਨਹੀਂ, ਉੱਥੇ ਮੌਤ ਹੋ ਰਹੀ ਜੀ, ਪਿੰਡਾਂ ਨੇ ਚੱਕਣ ਨਹੀਂ ਦਿੱਤੀ ਵੀ ਹੁਣ ਕੀ ਕਿੱਥੇ ਜਾਓਗੇ ਤੁਸੀਂ, ਲੈ- ਕੀ ਹੈ।
ਅੱਛਾ। ਉਹ ਕਿੱਥੇ ਹੈ ਤੁਹਾਡੀ ਭਰਜਾਈ ਹੁਣ?
ਉਹ ਥਾਣੇ ਦੇ ਵਿੱਚ ਹੈ ਜੀ ਹੁਣ। ਹਾਂਜੀ।
ਅੱਛਾ।
ਹਾਂਜੀ।
ਕੀ ਕਾਰਵਾਈ ਕਰਾ ਰਹੇ ਹੋ?
ਕਰ ਪਰਾਈਏ ਜੀ ਅਸੀਂ ਕੱਲ੍ਹ ਸਾਡੀ ਮਾਂ ਤਾਂ ਮਾਰਤੀ ਜੀ, ਕੱਲ੍ਹ ਨੂੰ ਸਾਨੂੰ ਵੀ ਮਾਰ ਸਕਦੀ ਹੈ, ਬੱਚਿਆਂ ਨੂੰ ਵੀ ਮਾਰ ਸਕਦੀ ਹੈ।
ਹੂੰ। ਹੂੰ। ਹੁਣ ਥਾਣੇ 'ਚ ਰਿਪੋਰਟ ਲਿਖਾਈ ਹੈ?
ਹਾਂਜੀ, ਮੇਰੇ ਵੱਲੋਂ ਰਿਪੋਰਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਸਜ਼ਾ ਹੋਣੀ ਇਹਨੂੰ ਫੁੱਲ ਤੋਂ ਫੁੱਲ।
ਕੀ ਨਾਮ ਹੈ, ਪਿੰਡ ਕਿਹੜਾ?
ਜੀ, ਮੇਰਾ ਨਾਮ ਰਣਜੀਤ ਸਿੰਘ ਬਾਲੀ ਆ। ਮੈਂ ਇਸੇ ਪਿੰਡ ਲਹਿਲ ਕਲਾਂ ਦਾ ਸਾਬਕਾ ਸਰਪੰਚ ਹਾਂ।
ਕੀ ਮਾਮਲਾ ਹੋਇਆ ਜਿਹੜਾ ਇੱਕ ਬਜ਼ੁਰਗ ਔਰਤ ਦੀ ਹੱਤਿਆ ਹੋਈ ਹੈ?
ਇਹ ਜਿਹੜੀ ਬਜ਼ੁਰਗ ਔਰਤ ਪੂਰੀ ਕੌਰ ਦੀ ਹੱਤਿਆ ਹੋਈ ਹੈ, ਇਹ ਇਸਦੀ ਨੂੰਹ ਨੇ ਹੀ ਕੀਤੀ ਹੈ।
ਹੂੰ।
ਅ- ਅੱਜ ਸਵੇਰੇ ਪਤਾ ਲੱਗਿਆ ਜੀ।
ਹੂੰ।
ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ, ਇੱਕ ਵੱਡਾ ਲੜਕਾ, ਇੱਕ ਛੋਟਾ।
ਹੂੰ।
ਛੋਟੇ ਲੜਕੇ ਦੀ ਘਰ ਵਾਲੀ ਹੈ ਜਸਵਿੰਦਰ ਕੌਰ।
ਹੂੰ।
ਇਹ ਪੱਠੇ ਤੇ ਚਲੇ ਗਏ, ਦੁਬਾਰਾ ਚਾਹ ਲੈਣ ਆਏ ਨੇ।
ਹੂੰ।
ਉਦੋਂ ਆ ਕੇ ਇਹਨੂੰ ਇਹਦਾ ਵੱਡਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ।
ਹੂੰ। ਹੂੰ।
ਇਹ ਗਲੀ 'ਚ ਉਸ ਤੋਂ ਬਾਅਦ ਗਲੀ 'ਚ ਉੱਤੇ ਇੱਕ ਇਹਨਾਂ ਦੇ ਘਰ ਰੌਲਾ ਪੈ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਉੱਤੇ ਸਿਰ 'ਚ ਇੱਕ ਤਾਂ ਰਾੜ, ਜਿਹਨੂੰ ਸੱਬਲ ਕਹਿੰਦੇ ਨੇ, ਉਹਦੇ ਨਾਲ ਵਾਰ ਕੀਤਾ ਹੋਇਆ, ਇੱਕ ਕੁਰਪੜੀ 'ਚ ਤਾਰ ਪਾਰ ਕੀਤਾ ਹੋਇਆ, ਇੱਕ ਇੱਕ ਦਾ ਦਾਤਰ ਸਾਗ ਜੀ ਨਾਲ ਦਾਤ ਉਹਦੇ ਗਲ ਤੇ ਵਾਰ ਕੀਤਾ ਹੋਇਆ।
ਤੇ ਇਹਦੇ ਬੱਚੇ ਵੀ ਇਹਨਾਂ ਦੇ ਕੋਈ ਜਿਹੜੀ ਮਹਿਲਾ ਸੀ?
ਕਰਦੇ ਆ ਕਿ ਇਹਦੇ ਦੋ ਬੱਚੇ ਨੇ ਜੀ।
ਹੂੰ।
ਨੌ ਕੁ ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ। ਦੂਜੀ ਗੱਲ ਇਹ ਵੀ ਨਾਲ ਜੀ, ਇਹ ਪ੍ਰਵਾਸੀ ਔਰਤ ਹੈ, ਜਿਹਨੂੰ ਕਿ ਆਪਾਂ ਭਈਆ ਕਹਿ ਦਿੰਦੇ ਨੇ।
ਅੱਛਾ। ਹੂੰ।
ਸਾਨੂੰ ਪੰਜਾਬੀਆਂ ਨੂੰ ਇਹ- ਖਾਸ ਕਰਕੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ, ਘਰਾਂ 'ਚ ਰੱਖਣ ਤੋਂ ਗੁਰੇਜ਼ ਕੀਤਾ ਹੋਣਾ ਚਾਹੀਦਾ ਜੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੂੰ।
ਸਰ, ਕੀ ਮਾਮਲਾ ਹੈ ਜਿਹੜਾ ਅੱਜ ਹੋਈ ਹੈ ਘਟਨਾ ਵਾਪਰੀ, ਕੀ ਹੈਗਾ ਡਿਟੇਲ ਜਾਣਕਾਰੀ?
ਹਾਂਜੀ, ਇਹ ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਪਿੰਡ ਲੇਹਲ ਕਲਾਂ ਵਿਖੇ ਅ, ਭੂਰੀ ਕੌਰ ਨਾਮ ਦੀ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧ 'ਚ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂ- ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ ਤੇ ਪਈ ਸੀਗੀ ਖੂਨ ਨਾਲ ਲੱਥਪੱਥ, ਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੀ ਜਿਹੜੀ ਮਾਤਾ ਭੂਰੀ ਕੌਰ ਦੀ ਨੂੰਹ ਸੀ ਅ, ਚੰਦਰਮੁਨੀ, ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ ਹੈ ਤਿੰਨ ਸੌ ਦੋ ਆਈ ਪੀ ਸੀ ਤਹਿਤ। ਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੁਆਇਨਾ ਕਰਕੇ ਫਾਰਮ ਭਰ ਕੇ ਜੋ ਸਾਡੀ ਕਾਰਵਾਈ ਹੁੰਦੀ ਹੈ।
ਸਰ, ਇਹਦਾ ਕਾਰਨ ਕੀ ਦੱਸਿਆ ਗਿਆ ਸੀਗਾ ਵੀ ਕੀ ਕਾਰਨਾਂ ਕਰਕੇ ਜਿਹੜਾ ਇਹਦਾ ਕਤਲ ਕੀਤਾ ਗਿਆ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ?
ਤੇ ਦੇਖੋ ਜੀ, ਮ- ਅ, ਜੋ ਹਾਂਜੀ ਹਾਂਜੀ ਉਹ ਮਦਈ ਦੇ ਬਿਆਨ ਮੁਤਾਬਕ ਅ, ਜਿਹੜਾ ਹੈਗਾ ਹੈ ਵੀ ਅਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ, ਆਪਣੀ ਸੱਸ ਨਾਲ। ਤੇ ਅੱਜ ਸੁਬਾਹ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗੁਰਸੇਵਕ ਸਿੰਘ, ਇਹ ਭੱਠੇ ਤੇ ਗਏ ਸੀਗੇ।
ਪੜ੍ਹ ਲੈਣਾ ਮੈਂ ਮੜੇ ਬੈਠੇ
ਉਸ ਤੋਂ ਬਾਅਦ ਚ ਸੁੱਖਾ ਸਿੰਘ ਜਦੋਂ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਉਹ ਸੱਬਲ ਨਾਲ ਉਹ 'ਤੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ। ਤੇ ਭੂਰੀ ਕੌਰ ਨੂੰ ਅਸੀਂ ਤੇ ਜਿਹੜੀ ਚੰਦਰਮੁਨੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ।
ਕਿੱਥੇ ਆ ਗਿਆ ਬਾਹਰ? ਕੀ ਨਾਮ ਹੈਗਾ, ਪਿੰਡ ਕਿਹੜਾ?
ਸੁੱਖਾ ਨਾਮ ਹੈ ਜੀ ਮੇਰਾ, ਪਿੰਡ ਵੱਡੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ, ਕਿਵੇਂ ਹੋਇਆ?
ਤਾਂ ਜੀ ਅਸੀਂ ਚਾਰ ਵਜੇ ਮੈਂ ਮੈਂ ਤੇ ਮੇਰੇ ਭਰਾ ਜੀ ਚਲੇ ਗਏ ਪੱਠੇ ਤੇ ਚਲੇ ਗਏ ਜੀ।
ਹੂੰ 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 ਹੂੰ
ਉਦੋਂ ਬਾਅਦ ਅਸੀਂ ਛੇ ਕੁ ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਬਾਗੇ ਜੀ।
ਹੂੰ ਹੂੰ
ਤਦ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਰਜਾਈ ਨੇ, ਸੁਖਵਿੰਦਰ ਕੌਰ ਨੇ।
ਹੂੰ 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 ਤੇ ਕੋਈ ਘਰੇ ਲੜਾਈ ਪੜਾਈ ਰਹਿੰਦੀ?
ਫਿਰ ਕੋਈ ਲੜੇ ਪੜੀ ਨਹੀਂ ਜੀ, ਹੱਥ ਨੇ ਸਾਰਿਆਂ ਨੇ ਰੋਟੀ ਪਕਾਈ ਹੈ, ਇਕੱਠਾ ਸਾਰਾ ਖਾਧਾ ਜੀ, ਕੋਈ ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ ਹੂੰ ਹੂੰ
ਤੜਕੇ ਵੀ ਚਾਹ ਪੀ ਕੇ ਜੀ ਅ, ਅਸੀਂ ਠਾਲੀ ਬੁੜੀ ਵੀ ਕੋ- ਕੋਈ ਉਹ ਚੱਲ ਪਾਲਿਆ ਕਰਕੇ ਦੁਬਾਰੇ ਸੋ ਗਈ ਜੀ।
ਹੂੰ।
ਜਾਂਦੇ ਹੁੰਦੇ ਦੇਖੇ ਛੇ ਕੁ ਵਜੇ ਗਏ ਜੀ ਅਸੀਂ।